ਅੱਖਾਂ ਖੋਲੀਆਂ ਤੇ ਬਾਬਾ ਦੀਪ ਸਿੰਘ ਨੂੰ ਯਾਦ ਕੀਤਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਬਸ ਹੁਣ ਸੋਹਣੀ ਸਵੇਰ ਹੀ ਹੈ ਫਿਰ, ਕਿਉਂਕਿ ਸਵੇਰ ਉੱਠਣ ਤੋਂ ਪਹਿਲੇ ਹੀ ਆਪਾਂ ਬਾਬਾ ਦੀਪ ਸਿੰਘ ਨੂੰ ਯਾਦ ਕਰ ਲਿਆ। ਬਾਬਾ ਦੀਪ ਸਿੰਘ ਨੂੰ ਕਹਿਤਾ ਕਿ ਬਾਬਾ ਜੀ, ਮੇਰਾ ਦਿਨ ਤੁਸੀਂ ਉਹ ਸਾਂਭਣਾ, ਮੇਰੇ ਹੱਥਾਂ 'ਚ ਕੁਛ ਨਹੀਂ ਜੇਗਾ, ਮੈਂ ਆਪਣੀ ਸਾਰੀ ਜ਼ਿੰਦਗੀ ਤੁਹਾਡੇ ਹੱਥਾਂ 'ਚ ਰੱਖਤੀ ਹੈ। ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ ਸਾਂਭਣ ਤੇ ਆ ਗਏ ਤੇ ਤੁਹਾਡੀ ਜ਼ਿੰਦਗੀ ਖਰਾਬ ਨਹੀਂ ਕਰ ਸਕਦਾ ਕੋਈ ਇੱਥੇ। ਉਹ ਤਾਂ ਸੁੱਖਾਂ ਦੇ ਖਜ਼ਾਨੇ ਐ, ਖੁਸ਼ੀਆਂ ਦੇ ਸਾਗਰ ਐ। ਹਰ ਪਾਸੇ ਤੁਹਾਡੇ ਸੁੱਖ ਹੀ ਸੁੱਖ ਹੋਣਗੇ ਜੇ ਬਾਬਾ ਦੀਪ ਸਿੰਘ ਦਾ ਹੱਥ ਤੁਹਾਡੇ ਸਿਰ ਤੇ ਹੈ। ਇਸੇ ਕਰਕੇ ਸਵੇਰੇ ਉੱਠਣ ਤੋਂ ਪਹਿਲੇ ਹਮੇਸ਼ਾ ਅਰਦਾਸ ਕਰਿਆ ਕਰੋ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ, ਤੁਹਾਡੀ ਕਿਰਪਾ ਨਾਲ ਬੜਾ ਸੋਹਣਾ ਦਿਨ ਨਿਕਲਣਾ, ਤੁਸੀਂ ਮੇਰੇ ਨਾਲ ਰਹਿਣਾ, ਭਾਵੇਂ ਮੈਂ ਜਿੱਥੇ ਵੀ ਜਾਵਾਂ ਮੇਰੇ ਨਾਲ ਹੀ ਜਾਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ, ਮੇਰੀ ਬਾਂਹ ਕਦੇ ਛੱਡਣਾ ਹੀ ਨਾ। ਬਸ ਫਿਰ ਫਿਕਰ ਕਰਨ ਦੀ ਲੋੜ ਹੀ ਨਹੀਂ ਹੋਣੀ, ਬਾਬਾ ਦੀਪ ਸਿੰਘ ਨੇ ਆਪੇ ਸਭ ਕੁਝ ਸਾਂਭ ਲੈਣਾ। ਘਬਰਾਇਆ ਨਾ ਕਰੋ, ਬਾਬਾ ਦੀਪ ਸਿੰਘ ਜੀ ਕਿਸਮਤ ਮੁਕੱਦਰ ਸਭ ਕੁਝ ਬਦਲ ਸਕਦੇ ਆ। ਉਹ ਜੇ ਚਾਹਣ ਤੇ ਤੁਹਾਨੂੰ ਉਹ ਸਭ ਕੁਝ ਵੀ ਮਿਲ ਸਕਦਾ ਜੋ ਤੁਹਾਡੇ ਮੱਥੇ ਦੀ ਲਕੀਰਾਂ 'ਚ ਨਹੀਂ ਲਿਖਿਆ। ਦੁਨੀਆ ਨੇ ਭਾਵੇਂ ਹਰ ਜਗ੍ਹਾ ਤੋਂ ਨਾ ਕਰਤੀ ਹੋਵੇ ਤੁਹਾਨੂੰ, ਜੇ ਬਾਬਾ ਦੀਪ ਸਿੰਘ ਨੇ ਕੁਝ ਵੱਡਾ ਸੋਚਿਆ ਨਾ ਤੁਹਾਡੇ ਲਈ ਤਾਂ ਕੋਈ ਰੋਕ ਨਹੀਂ ਸਕਦਾ, ਉਹ ਤੁਹਾਨੂੰ ਮਿਲ ਕੇ ਹੀ ਰਹੇਗਾ। ਜਿਹੜੀਆਂ ਤਰੱਕੀਆਂ ਉਹਨਾਂ ਨੇ ਤੁਹਾਡੇ ਕਰਮਾਂ 'ਚ ਲਿਖਤੀਆਂ, ਉਹ ਤੁਹਾਡੇ ਹੱਥਾਂ 'ਚ ਆਣੀਆਂ ਹੀ ਆਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰ ਦਿਓ ਸਾਰਿਆਂ ਤੇ।